ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। Ravinder fabric ਤੇ ਤੁਸੀਂ ਦੇਖ ਸਕਦੇ ਜੇ ਲੇਡੀ ਸੂਟਾਂ ਦੀ ਤੇ ਰੈਡੀਮੇਡ ਦੀ ਬਹੁਤ ਸਾਰੀ ਕਲੈਕਸ਼ਨ। ਨਵੀਂ ਨਵੀਂ ਕਲੈਕਸ਼ਨ ਨੂੰ ਦੇਖਣ ਵਾਸਤੇ ਤੁਸੀਂ ਸਾਡੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, ਗੂਗਲ ਪੇ, ਫੋਨ ਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਜੇ, ਠੀਕ ਹੈ। ਅੱਜ ਆਪਾਂ ਤੁਹਾਡੇ ਵਾਸਤੇ ਨਾ ਬਹੁਤ ਸੋਹਣੇ ਸੂਟ ਲੈ ਕੇ ਆਏ ਕੁੱਲੂ ਪੱਟੀ ਦੇ। ਕੁੱਲੂ ਪੱਟੀ ਦੇ ਸੂਟ, ਮਤਲਬ ਸਰਦੀਆਂ 'ਚ ਜੇ ਇਹ ਸੂਟ ਨਾ ਮਿਲਣ ਤੇ ਫਿਰ ਤੇ ਮਤਲਬ ਦੁਕਾਨ ਹੀ ਕਾਹਦੀ ਆ, ਠੀਕ ਹੈ। ਕੁੱਲੂ ਪੱਟੀ ਦੇ ਸੂਟ ਜਿਹੜੇ ਕਿ ਬਹੁਤ ਟ੍ਰੈਂਡਿੰਗ ਆ ਔਰ ਬਹੁਤ ਸੋਹਣੇ ਵੀ ਲੱਗਦੇ ਨੇ, ਹਰ ਸਾਲ ਆਉਂਦੇ ਨੇ, ਸੇ ਸਿਮਿਲਰ ਹੀ ਜਿਹੇ ਹੁੰਦੇ ਨੇ, ਇਹਨਾਂ ਦੇ ਡਿਜ਼ਾਈਨ ਵਗੈਰਾ ਸਿਮਿਲਰ ਹੁੰਦੇ ਨੇ, ਕਲਰ ਅਲੱਗ-ਅਲੱਗ ਆਉਂਦੇ ਨੇ। ਪਿਛਲੇ ਸਾਲ ਵੀ ਸੇਲ ਕੀਤੇ ਸੀ, ਇਸ ਸਾਲ ਵੀ ਲੈ ਕੇ ਆਏ ਆ, ਅੱਗੇ ਵੀ ਲੈ ਕੇ ਆਉਂਦੇ ਰਵਾਂਗੇ ਕਿਉਂਕਿ ਬਹੁਤ ਹੀ ਡਿਮਾਂਡ ਤੇ ਬਹੁਤ ਸੋਹਣੇ ਲੱਗਦੇ ਨੇ, ਠੀਕ ਹੈ। ਤੇ ਚਲੋ ਦੇਖਦੇ ਹਾਂ ਆਪਾਂ ਕੁੱਲੂ ਪੱਟੀ ਦੇ ਗਰਮ ਸੂਟ। ਇਹ ਨਾ ਸਪਨ ਬੇਸ ਦੇ ਉੱਪਰ ਆਉਂਦੇ ਆ ਪਰ ਬਹੁਤ ਸੋਹਣੇ ਹੁੰਦੇ ਆ, ਠੀਕ ਹੈ। ਲਾਈਨਿੰਗ ਲਗਵਾਉਣਾ ਨਾ ਲਗਵਾਉਣਾ ਤੁਹਾਡੀ ਆਪਣੀ ਇੱਛਾ ਵਾ, ਵੈਸੇ ਲਾਈਨਿੰਗ ਨਹੀਂ ਲੱਗਦੀ ਇਹਨਾਂ ਨੂੰ, ਠੀਕ ਹੈ। ਤੇ ਮੇਰੇ ਕੋਲ ਪਿਓਰ ਕੁੱਲੂ ਪੱਟੀ ਚ ਗਰਮ ਚ ਵੀ ਹੈਗੇ ਆ, ਅਕੋਰਡਿੰਗ ਟੂ ਪ੍ਰਾਈਸ ਹਰ ਤਰ੍ਹਾਂ ਦੇ ਤੁਹਾਨੂੰ ਸੂਟ ਮਿਲਣਗੇ। ਹੈਲੋ ਜੀ, ਇਹ ਆ ਗਿਆ ਆਪਣੇ ਕੋਲ ਗਾਜਰੀ ਗਾਜਰੀ ਜਿਹਾ ਕਲਰ ਆ, ਓਕੇ। ਇਹ ਆ ਗਈ ਇਹਦੀ ਫਰੰਟ ਸਾਈਡ ਸ਼ਰਟ ਦੀ, ਫਿਰ ਆਊਗੀ ਇਹਦੀ ਬੈਕ ਸਾਈਡ, ਬਾਜੂ ਵਗੈਰਾ ਪਲੇਨ ਹੀ ਨਿਕਲਣਗੀਆਂ ਵਿੱਚੋਂ, ਓਕੇ। ਇਸ ਤਰ੍ਹਾਂ ਹੀ ਆਏਗਾ ਸਾਰਾ ਸੂਟ, ਆਲ ਓਵਰ ਸੂਟ ਮਿਲੇਗਾ। ਹਲੋ ਜੀ, ਠੀਕ ਹੈ। ਤੇ ਇਹ ਅੱਗੇ ਆ ਗਿਆ ਸ਼ਾਲ, ਠੀਕ ਹੈ। ਹਲੋ, ਸ਼ਾਲ ਮਿਲੇਗਾ ਨਾਲ, ਓਕੇ ਜੀ। ਇਹ ਸ਼ਾਲ ਆ ਗਿਆ ਤੇ ਨਾਲ ਤੁਹਾਨੂੰ ਫਰੰਟ ਸਾਈਡ ਤੇ ਮਿਲੂਗਾ ਕੁੱਲੂ ਪੱਟੀ ਦਾ ਡਿਜ਼ਾਈਨ, ਬੈਕ ਪਲੇਨ ਆਏਗੀ। ਹਲੋ ਜੀ, ਠੀਕ ਹੈ। ਹਲੋ, ਓਕੇ। ਬਹੁਤ ਹੀ ਸੋਹਣਾ ਸੂਟ ਆ ਤੇ ਬਹੁਤ ਪਿਆਰਾ ਜਿਹਾ ਪ੍ਰਿੰਟ ਹੈ ਇਹਦਾ ਤੇ ਇਹਦਾ ਪ੍ਰਾਈਸ ਲੱਗੇਗਾ ਜੀ ਅੱਠ ਸੌ ਅੱਸੀ ਰੁਪਏ, ਠੀਕ ਹੈ। ਅੱਠ ਸੌ ਅੱਸੀ ਰੁਪਏ ਸੂਟ ਦਾ ਪ੍ਰਾਈਸ ਲੱਗੇਗਾ, ਓਕੇ ਜੀ। ਤੇ ਕਲਰ ਇਹਦੇ ਤੁਹਾਨੂੰ ਸ਼ੋਅ ਕਰਾ ਦਿੰਦੇ ਆਪਾਂ। ਲਿਓ, ਕਲਰ ਆ ਗਿਆ ਜੀ ਬਹੁਤ ਹੀ ਸੋਹਣਾ ਵਾਈਨ ਕਲਰ। ਪਹਿਲਾਂ ਗਾਜਰੀ ਕਲਰ ਸੀਗਾ, ਦੂਸਰਾ ਲਓ ਆ ਗਿਆ ਜੀ ਵਾਈਨ ਕਲਰ, ਬਹੁਤ ਹੀ ਸੋਹਣਾ ਜਿਹਾ ਵਾਈਨ ਕਲਰ ਆ। ਹਲੋ ਜੀ, ਠੀਕ ਹੈ। ਲਓ ਜੀ, ਚੈੱਕ ਕਰੋ ਕਲਰ ਤੇ ਮੈਂ ਕਹਿੰਦੀ ਇੱਕ ਨੰਬਰ ਆ, ਵਾਓ ਵਾਲਾ ਬਹੁਤ ਸੋਹਣਾ ਪੀਸ ਆ। ਖੋਲ ਕੇ ਮੈਂ ਤੁਹਾਨੂੰ ਦਿਖਾ ਦਿੱਤਾ ਹੋਇਆ ਹੈ। ਇਹ ਕਲਰ ਕਲਰ ਤੁਸੀਂ ਦੇਖ ਸਕਦੇ ਜੇ, ਖੋਲਣ ਦੀ ਜ਼ਰੂਰਤ ਨਹੀਂ ਆ। ਵਿੱਚੇ ਤੁਹਾਨੂੰ ਸ਼ਾਲ ਮਿਲੇਗਾ ਤੇ ਵਿੱਚੇ ਹੀ ਤੁਹਾਨੂੰ ਮਿਲੂਗਾ ਪੂਰੇ ਸੂਟ ਦਾ ਕੱਪੜਾ। I think ਸਾਢੇ ਸੱਤ ਮੀਟਰ ਕੱਪੜਾ ਹੋਏਗਾ, ਵੈਸੇ ਮਿਣਨਾ ਚਾਹੀਦਾ ਸੀ, ਮੈਂ ਮਿਣ ਲੂੰਗੀ, ਕੋਈ ਚੱਕਰ ਨਹੀਂ ਆ। ਹਲੋ, ਤੇ ਨੈਕਸਟ ਕਲਰ ਆ ਗਿਆ ਇਹਦੇ ਵਿੱਚ, ਹਲੋ, ਆਫ ਵਾਈਟ ਕਲਰ। ਦੇਖੋ, ਮੇਰੀਆਂ ਆਂਟੀਆਂ ਨੇ ਉੱਡ ਕੇ ਲੈ ਲੈਣਾ ਇਹ ਵਾਲਾ ਸੂਟ, ਮੈਨੂੰ ਪਤਾ ਹੈ ਕਿਉਂਕਿ ਬਹੁਤ ਪਸੰਦ ਆਉਂਦੇ ਨੇ ਮੇਰੀਆਂ ਆਂਟੀਆਂ ਨੂੰ ਇਸ ਤਰ੍ਹਾਂ ਦੇ ਕਲਰ। ਲਓ ਜੀ, ਤੇ ਇਹਦੇ ਨਾਲ ਤੁਹਾਨੂੰ ਆਫ ਵਾਈਟ ਹੀ ਹੈ ਨਾ ਸ਼ਾਲ ਮਿਲੇਗਾ, ਬਹੁਤ ਸੋਹਣਾ ਹੈ। ਪੱਲਿਆਂ ਦੇ ਉੱਪਰ ਇਸ ਤਰ੍ਹਾਂ ਡਿਜ਼ਾਈਨ ਮਿਲੂਗਾ ਕੁੱਲੂ ਪੱਟੀ ਦਾ ਤੇ ਬਾਕੀ ਸਾਰਾ ਇਸ ਤਰ੍ਹਾਂ ਹੀ ਆਫ ਵਾਈਟ ਹੀ ਆਊਗਾ, ਓਕੇ। ਪ੍ਰਾਈਸ ਲੱਗੇਗਾ ਅੱਠ ਸੌ ਅੱਸੀ ਰੁਪਏ, ਓਕੇ ਜੀ। ਅਗਲਾ ਕਲਰ ਇਹਦਾ ਹੈਗਾ ਮਸਟਰਡ, ਮਸਟਰਡ ਦੀ।
ਲਓ ਜੀ, ਕਲਰ ਆ ਗਿਆ ਮਸਟਰਡ। ਸਾਰੇ ਕਲਰ ਇੱਕ ਤੋਂ ਇੱਕ ਸੋਹਣੇ ਆ, ਕੋਈ ਅੱਠ ਦਸ ਕਲਰ ਹੋਣੇ ਆ। ਜਿਹੜਾ ਵੀ ਪੀਸ ਤੁਹਾਨੂੰ ਪਸੰਦ ਆ, ਉਹਦਾ ਤੁਸੀਂ ਸਕਰੀਨਸ਼ਾਟ ਲੈਣਾ ਹੈ, ਸਾਡੇ WhatsApp number ਤੇ ਭੇਜ ਦੇਣਾ ਹੈ। ਗਰਮ ਸੂਟ ਆ। ਲਾਈਨਿੰਗ ਦੀ ਮੈਂ ਇਸ ਕਰਕੇ ਗੱਲ ਕੀਤੀ, ਕਈਆਂ ਨੂੰ, ਕਈ ਪਸ਼ਮੀਨੇ ਦੇ ਸੂਟਾਂ ਨੂੰ, ਗਰਮ ਸੂਟਾਂ ਨੂੰ ਸਭ ਨੂੰ ਲਾਈਨਿੰਗ ਲਗਵਾਉਂਦੇ, ਕਈਆਂ ਨੂੰ ਨਾ ਰੈਸ਼ਿਜ਼ ਦੀ ਪ੍ਰੋਬਲਮ ਹੁੰਦੀ, ਗਰਮ ਨਹੀਂ ਵੇਅਰ ਕਰ ਸਕਦੇ। ਬਾਕੀ ਅਸੀਂ ਕੋਈ ਲਾਈਨਿੰਗ ਵਗੈਰਾ ਲਗਾਉਂਦੇ ਨਹੀਂ, ਅਸੀਂ ਤੇ ਐਵੇਂ ਹੀ ਪਾ ਲੈਂਦੇ ਆ, ਸਾਨੂੰ ਵਧੀਆ ਲੱਗਦਾ, ਕਿਉਂਕਿ ਫਿਰ ਜ਼ਿਆਦਾ ਹੀ ਹੈਵੀ ਹੋ ਜਾਂਦਾ। ਇਹ ਤੁਹਾਡੀ ਆਪਣੀ ਚੁਆਇਸ ਆ। ਵੈਸੇ ਲਾਈਨਿੰਗ ਵਿਜ਼ੀਬਿਲਟੀ ਬਿਲਕੁਲ ਨਹੀਂ ਆ, ਠੀਕ ਆ, ਸੀ ਥਰੂ ਸੂਟ ਨਹੀਂ ਆ। ਓਕੇ, ਹੈਲੋ, ਮਸਟਰਡ ਕਲਰ ਆ ਗਿਆ। ਫਿਰ ਨੈਕਸਟ ਕਲਰ ਆ ਗਿਆ ਜੀ, ਹੈਲੋ, ਗ੍ਰੇ ਕਲਰ। ਇਹ ਮੈਂ ਖਾਸ ਕਰਕੇ ਆਪਣੀਆਂ ਆਂਟੀਆਂ ਦੇ ਵਾਸਤੇ ਲੈ ਕੇ ਆਈ ਹਾਂ ਕਲਰ। ਲਾਈਟ ਕਲਰ ਮੇਰੇ ਕੋਲ ਹੈਗੇ ਨੇ, ਤਿੰਨ ਚਾਰ ਲਾਈਟ ਹੋਣੇ, ਤਿੰਨ ਚਾਰ ਡਾਰਕ ਹੋਣੇ ਆ। ਗ੍ਰੇ ਕਲਰ ਤੇ ਬਹੁਤ ਹੀ ਸੋਹਣਾ ਜਿਹਾ ਕਲਰ ਆ। ਵਿੱਚ ਤੁਹਾਨੂੰ ਸ਼ਾਲ ਮਿਲੇਗਾ, ਵਿੱਚ ਤੁਹਾਨੂੰ ਪੂਰਾ ਸੂਟ ਦਾ ਕੱਪੜਾ ਮਿਲੇਗਾ। ਓਕੇ, ਗ੍ਰੇ ਕਲਰ। ਫਿਰ ਇਸ ਤੋਂ ਬਾਅਦ ਤੁਹਾਨੂੰ ਮਿਲੇਗਾ ਪਿਸਤਾ ਗ੍ਰੀਨ ਕਲਰ, ਠੀਕ ਹੈ। ਬਾਕੀ ਤੁਹਾਡੀ ਆਪਣੀ ਚੁਆਇਸ ਆ, ਜਿਹੜਾ ਤੁਸੀਂ ਲੈਣਾ ਉਹ ਤੇ ਤੁਸੀਂ ਲੈ ਹੀ ਲੈਣਾ। ਇੱਕ ਹੁੰਦਾ ਨਾ ਕਈ ਵਾਰੀ ਕਿ ਹਾਂ, ਅਸੀਂ ਸਰਦੀਆਂ ਵਿੱਚ ਤੇ ਥੋੜੇ ਇਸ ਤਰ੍ਹਾਂ ਦੇ ਕਲਰ ਮਤਲਬ ਚੱਲ ਜਾਂਦੇ ਨੇ ਆਂਟੀਆਂ ਨੂੰ ਵੀ, ਹੈਨਾ, ਥੋੜੇ ਡਾਰਕ। ਗਰਮੀਆਂ ਨੂੰ ਥੋੜਾ ਆਂਟੀਆਂ ਕਹਿ ਦਿੰਦੀਆਂ ਕਿ ਨਹੀਂ, ਲਾਈਟ ਹੀ ਹੋਣਾ। ਸਰਦੀਆਂ ਵਿੱਚ ਥੋੜੇ ਡਾਰਕ ਵੀ ਚੱਲ ਜਾਂਦੇ ਨੇ। ਕਲਰ ਸਾਰੇ ਬਹੁਤ ਸੋਹਣੇ ਆ ਔਰ ਦੇਖ ਕੇ ਵੀ ਨਾ ਇਹਨਾਂ ਨੂੰ ਬੜਾ ਮਜ਼ਾ ਜਿਹਾ ਆ ਰਿਹਾ ਔਰ ਪ੍ਰਿੰਟ ਵੀ ਬਹੁਤ ਸ਼ਾਨਦਾਰ ਆ। ਓਕੇ, ਪਿਸਤਾ ਗ੍ਰੀਨ ਕਲਰ ਆ। ਲਓ ਜੀ, ਅਗਲਾ ਕਲਰ ਆ ਗਿਆ ਬਹੁਤ ਹੀ ਸੋਹਣਾ ਤੇ ਮੇਰੀ ਪਸੰਦ ਦਾ ਕਲਰ ਆ, ਹੌਟ ਪਿੰਕ ਮਜੰਟਾ ਕਲਰ। ਲਓ ਜੀ, ਲਓ ਜੀ, ਪਿੰਕ ਮਜੰਟਾ ਕਲਰ, ਬਹੁਤ ਹੀ ਸੋਹਣਾ ਖਿੜਿਆ ਖਿੜਿਆ ਰੰਗ। ਇਹੋ ਜੀ ਸਿਆਲ ਦੀ ਧੁੱਪ ਤੇ ਵਿੱਚ ਪਾਇਆ ਹੋਵੇ ਇਹੋ ਜਿਹਾ ਸੂਟ। ਨਾਲ ਤੁਸੀਂ ਲਓ ਇੱਕ ਮੇਰੇ ਕੋਲੋਂ ਕੋਟੀ। ਕੋਟੀ ਤੁਸੀਂ ਲੈ ਲਓ ਲਾਈਟ ਕਲਰ ਦੀ, ਕਿਸੇ ਵੀ ਕਲਰ ਦੀ ਇਹਦੇ ਨਾਲ ਪਾਓ ਤੇ ਮੈਂ ਕਹਿੰਦੀ ਆ ਨਾਲੇ ਤੇ ਸਾਡੇ ਗੁਣ ਗਾਓ, ਨਾਲੇ ਤੁਸੀਂ ਹਨਾ ਜਿੰਨਾ ਕੋ ਸਵਾਓ ਪਾਓ ਉਹਨਾਂ ਦੇ ਗੁਣ ਗਾਓ। ਬਹੁਤ ਸੋਹਣਾ ਸੂਟ ਲੱਗੂਗਾ, ਬਹੁਤ ਸੋਹਣੀ ਮੈਚਿੰਗ ਬਣੂਗੀ। ਕੋਟੀ ਜ਼ਰੂਰ ਲੈ ਲੈਣਾ, ਬਹੁਤ ਸੋਹਣੀਆਂ ਲੱਗਣਗੀਆਂ ਇਹਨਾਂ ਦੇ ਨਾਲ ਕੋਟੀਆਂ ਸਕੀਵੀਆਂ। ਓਕੇ, ਲਓ ਜੀ, ਨੈਕਸਟ ਆ ਗਿਆ ਨੇਵੀ ਬਲੂ ਕਲਰ। ਬਹੁਤ ਸੋਹਣਾ ਕਲਰ ਆ, ਹਨਾ। ਇਹਨਾਂ ਦੇ ਮੈਂ ਇਹੀ ਕਹਿੰਦੀ, ਮਤਲਬ ਸਰਦੀਆਂ ਦੇ ਵਿੱਚ ਆਪਾਂ ਨੂੰ ਹੁੰਦਾ ਆਪਾਂ ਡਾਰਕ ਕਲਰ ਦੇ ਸੂਟ ਪਾਈਏ ਤੇ ਡਾਰਕ ਕਲਰ ਦੇ ਉੱਪਰੋਂ ਲਾਈਟ ਕਲਰ ਦੀ ਕੋਟੀ ਤੇ ਮੈਂ ਕਹਿੰਦੀ ਆ ਗੱਲ ਹੀ ਨਹੀਂ ਕਰਨ ਵਾਲੀ। ਆਫ ਵਾਈਟ ਲੈ ਲਓ ਤੁਸੀਂ, ਸਕਿਨ ਕਲਰ ਲੈ ਲਓ ਤੁਸੀਂ, ਪੀਚ ਕਲਰ ਲੈ ਲਓ, ਪਿਸਤਾ ਕਲਰ ਲੈ ਲਓ, ਕੋਈ ਵੀ ਕਲਰ ਲੈ ਲਓ, ਸਾਰੇ ਸੂਟਾਂ ਦੇ ਉੱਪਰੋਂ ਕਲਰ ਜੱਚ ਜਾਂਦੇ ਨੇ। ਓਕੇ, ਹੈਲੋ ਜੀ, ਨੇਵੀ ਬਲੂ ਕਲਰ, ਪ੍ਰਾਈਸ ਲੱਗੇਗਾ ਅੱਠ ਸੌ ਅੱਸੀ ਰੁਪਏ। ਲਓ ਜੀ, ਅਗਲਾ ਕਲਰ ਆ ਗਿਆ, ਹੈਲੋ, ਲਾਈਟ ਜਿਹਾ ਲਵੈਂਡਰ ਕਲਰ, ਥੋੜੀ ਜਿਹੀ ਜਾਮਨੀ ਜਾਮਨੀ ਫਿੱਕੀ ਫਿੱਕੀ ਭਾ ਮਾਰਦਾ ਸੂਟ ਤੇ ਬਹੁਤ ਹੀ ਸੋਹਣਾ ਕਲਰ ਹੈ। ਤੇ ਕੁੱਲੂ ਪੱਟੀ ਦਾ ਕਸ਼ਮੀਰੀ ਡਿਜ਼ਾਈਨ ਦਾ ਸੂਟ ਆ ਗਿਆ, ਹੈਨਾ, ਤੇ ਬਹੁਤ ਸੋਹਣਾ ਸੂਟ ਹੈ ਤੇ ਮੇਰੀਆਂ ਆਂਟੀਆਂ ਲੈ ਸਕਦੀਆਂ ਨੇ, ਮੇਰੀਆਂ ਦੀਦੀਆਂ ਲੈ ਸਕਦੀਆਂ ਨੇ। ਅਗਰ ਤੁਸੀਂ ਨਹੀਂ ਲੈਣਾ ਚਾਹੁੰਦੇ, ਤੁਹਾਨੂੰ ਸੂਟ ਪਸੰਦ ਨੇ ਪਰ ਤੁਸੀਂ ਲੈਣਾ ਨਹੀਂ ਚਾਹੁੰਦੇ, ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਹਲੋ ਜੀ, ਠੀਕ ਹੈ।
ਤੇ ਇਹ ਇਹਦੇ ਵਿੱਚ ਇਹੀ ਕਲਰ ਸੀਗਾ ਨਾ, ਇਹਦੇ ਵਿੱਚ ਆਉਣਗੇ ਇਹੀ ਕਲਰ। ਫਿਰ ਤੁਹਾਨੂੰ ਮੈਂ ਹੋਰ ਦਿਖਾ ਦਿੰਨੀ ਆ ਅੱਠ ਸੌ ਅੱਸੀ ਵਾਲੇ। ਇਹ ਆ ਗਿਆ ਸਾਢੇ ਅੱਠ ਸੌ ਵਾਲਾ। ਇਹ ਵੀ ਕੁੱਲੂ ਪੱਟੀ ਦਾ ਡਿਜ਼ਾਈਨ ਆ। ਇਹ ਥੋੜਾ ਸਟੱਫ ਉਹਦੇ ਨਾਲੋਂ ਵੱਖਰਾ ਹੈ, ਪਸ਼ਮੀਨੇ ਚ ਆਊਗਾ, ਉਹ ਸਪੰਜ ਸੀਗਾ। ਹੈਲੋ, ਠੀਕ ਹੈ, ਇਹ ਵਾਲਾ ਡਿਜ਼ਾਈਨ ਆ ਗਿਆ। ਇਹਦੇ ਤੁਹਾਨੂੰ ਗਲਾ ਪੱਟੀ ਮਿਲੂਗੀ, ਉਹਦੇ ਵਿੱਚ ਧਾਗੇ ਦਾ ਕੰਮ ਆ, ਇਹਦੇ ਉੱਪਰ ਪ੍ਰਿੰਟ ਆ। ਓਕੇ, ਇਹਦੇ ਉੱਪਰ ਪ੍ਰਿੰਟ ਆਏਗਾ, ਉਹਦੇ ਵਿੱਚ ਧਾਗਾ ਲੱਗਿਆ ਹੋਇਆ, ਵਰਕ ਆ, ਹਨਾ? ਤੇ ਇਹ ਪ੍ਰਿੰਟ ਆਊਗਾ। ਇਹਦੇ ਨਾਲ ਤੁਹਾਨੂੰ ਪਸ਼ਮੀਨੇ ਦੀ ਬਾਟਮ ਮਿਲੂਗੀ ਤੇ ਨਾਲ ਇਸ ਤਰ੍ਹਾਂ ਦਾ ਸ਼ਾਲ ਮਿਲੂਗਾ। ਓਕੇ, ਤੇ ਇਹਦਾ ਪ੍ਰਾਈਸ ਸਾਢੇ ਅੱਠ ਸੌ ਲੱਗੇਗਾ, ਠੀਕ ਹੈ? ਓਨਲੀ ਸਾਢੇ ਅੱਠ ਸੌ ਇਹ ਸੂਟ ਦਾ ਪ੍ਰਾਈਸ ਲੱਗੇਗਾ। ਓਨਲੀ ਦੋ ਪੀਸ ਰਹਿ ਗਏ ਸੀਗੇ ਮੇਰੇ ਕੋਲ, ਮੈਂ ਕਿਹਾ ਮੈਂ ਇਸੇ ਦੇ ਨਾਲ ਹੀ ਦਿਖਾ ਦਿੰਦੀ ਹਾਂ। ਹਲੋ ਜੀ, ਇੱਕ ਕਲਰ ਰਹਿ ਗਿਆ ਮਹਿੰਦੀ। ਹੈਲੋ, ਠੀਕ ਹੈ, ਮਹਿੰਦੀ ਕਲਰ, ਇਹ ਵੀ ਕਲਰ ਬਹੁਤ ਸੋਹਣਾ ਹੈ। ਹਲੋ, ਚੈੱਕ ਕਰੋ। ਓਕੇ, ਇਹਦਾ ਪ੍ਰਾਈਸ ਲੱਗੂਗਾ ਅੱਠ ਸੌ ਪੰਜਾਹ ਰੁਪਏ ਤੇ ਉਹਦਾ ਪ੍ਰਾਈਸ ਲੱਗੂਗਾ ਜੀ ਅੱਠ ਸੌ ਅੱਸੀ ਰੁਪਏ। ਹਲੋ ਜੀ, ਠੀਕ ਹੈ, ਇਹ ਆਏਗਾ।
ਲਾਈਨਿੰਗ ਮਿਲੇਗੀ।
ਲਓ ਜੀ, ਇਹ ਆਏਗਾ ਨਾਲ ਸ਼ਾਲ। ਸ਼ਾਲ ਬਹੁਤ ਹੀ ਪਿਆਰਾ ਜਿਹਾ ਖੁੱਲਾ ਡੁੱਲਾ ਸ਼ਾਲ ਆਏਗਾ ਤੇ ਇਹਦੇ ਵਿੱਚ ਤੁਹਾਨੂੰ ਦੋ ਹੀ ਕਲਰ ਮਿਲਣਗੇ, ਦੋ ਹੀ ਕਲਰ ਅਵੇਲੇਬਲ ਨੇ। ਇੱਕ ਆ ਗਿਆ ਰਾਮਾ ਗ੍ਰੀਨ ਕਲਰ ਤੇ ਇੱਕ ਆ ਗਿਆ ਮਹਿੰਦੀ ਗ੍ਰੀਨ ਕਲਰ, ਠੀਕ ਹੈ? ਦੋਨੋਂ ਹੀ ਕਲਰ ਬਹੁਤ ਸੋਹਣੇ ਨੇ। ਜਿਹੜਾ ਵੀ ਤੁਸੀਂ ਸੂਟ ਲੈਣਾ, ਉਹਦਾ ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਭੇਜ ਕੇ ਆਪਣਾ ਆਰਡਰ ਜਲਦੀ ਤੋਂ ਜਲਦੀ ਕਨਫਰਮ ਕਰਾਓ। Thank you.